ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਸਾਨੂੰ ਪਤਾ ਹੈ, ਨਸ਼ਿਆਂ ਨਾਲ ਸੰਬੰਧਿਤ ਅਲੱਗ-ਅਲੱਗ ਤਰ੍ਹਾਂ ਦੀਆਂ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਹਨ ਤਾਂ ਕਿ ਜੋ ਕੁਝ ਕੁ ਬੱਚੇ ਗੁੰਮਰਾਹ ਹੋ ਜਾਂਦੇ ਹਨ, ਉਹਨਾਂ ਨੂੰ ਇਸ ਦੇ ਭੈੜੇ ਪ੍ਰਭਾਵਾਂ ਤੋਂ ਜਾਣੂ ਕਰਵਾਉਂਦੇ ਹੋਏ ਇਸ ਤੋਂ ਛੁਟਕਾਰਾ ਦਿਵਾਉਣ ਦੇ ਵਿੱਚ ਮਦਦ ਕੀਤੀ ਜਾ ਸਕੇ। ਤਾਂ ਇਸ ਨਾਲ ਸੰਬੰਧਿਤ ਅਲੱਗ-ਅਲੱਗ ਐਕਟੀਵਿਟੀਆਂ, ਜਿਵੇਂ ਕਿ ਵਿਭਾਗ ਵੱਲੋਂ ਲੇਖ ਰਚਨਾ, ਸਲੋਗਨ ਰਾਈਟਿੰਗ, ਪੇਂਟਿੰਗ ਕੰਪੀਟੀਸ਼ਨ ਅਤੇ ਰੋਲ ਪਲੇ ਤੋਂ ਇਲਾਵਾ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਵਿਭਾਗ ਵੱਲੋਂ ਭੇਜੀਆਂ ਜਾ ਰਹੀਆਂ ਹਨ ਅਤੇ ਗਤੀਵਿਧੀਆਂ ਰਾਹੀਂ ਸਾਰੇ ਸਮਾਜ ਨੂੰ ਵਿਦਿਆਰਥੀਆਂ ਰਾਹੀਂ ਮੋਟੀਵੇਟ ਕੀਤਾ ਜਾ ਰਿਹਾ ਹੈ ਅਤੇ ਇਸ ਕੋਹੜ ਤੋਂ ਬਚਣ ਦੇ ਲਈ ਅਲੱਗ-ਅਲੱਗ ਵਿਧੀਆਂ ਅਪਣਾਈਆਂ ਜਾ ਰਹੀਆਂ ਹਨ ਤਾਂ ਕਿ ਹਰੇਕ ਤਰ੍ਹਾਂ ਦੇ ਵਿਦਿਆਰਥੀ, ਜਵਾਨ ਜਾਂ ਗੁੰਮਰਾਹ ਹੋਏ ਵਿਅਕਤੀ ਨੂੰ ਇਸ ਦੇ ਭੈੜੇ ਪ੍ਰਭਾਵ ਦੱਸਦੇ ਹੋਏ ਇਸ ਤੋਂ ਮੁਕਤ ਕਰਵਾਇਆ ਜਾ ਸਕੇ। ਇਹ ਇਸੇ ਲੜੀ ਦੇ ਵਿੱਚ ਸਕੂਲ ਸਿੱਖਿਆ ਵਿਭਾਗ ਵੱਲੋਂ ਵੀ ਇੱਕ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਚਲਾਈ ਗਈ ਹੈ, ਜਿਸ ਅਧੀਨ ਸਭ ਤੋਂ ਪਹਿਲਾਂ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਦਾ ਇੱਕ ਬੇਸਲਾਈਨ ਸਰਵੇ ਟੈਸਟ ਕੰਡਕਟ ਕਰਵਾਇਆ ਜਾ ਰਿਹਾ ਹੈ, ਜੋ ਕਿ ਸਿਰਫ ਹਾਈ ਤੇ ਸੈਕੰਡਰੀ ਸਕੂਲਾਂ ਦੇ ਵਿਦਿਆਰਥੀਆਂ ਦਾ ਹੋਵੇਗਾ। ਇਸ ਤੋਂ ਇਲਾਵਾ ਇਸ ਸੈਸ਼ਨ ਦੌਰਾਨ ਚੌਦਾਂ ਸੈਸ਼ਨ ਕਰਿਕੂਲਮ ਦੇ ਪਾਰਟ ਬਣਦੇ ਹੋਏ ਨਸ਼ਿਆਂ ਦੇ ਅਲੱਗ-ਅਲੱਗ ਭੈੜੇ ਪ੍ਰਭਾਵ ਅਤੇ ਉਸ ਤੋਂ ਬਚਣ ਦੇ ਅਲੱਗ-ਅਲੱਗ ਰਾਹ ਅਤੇ ਮੋਟੀਵੇਸ਼ਨ ਸਪੀਚ ਅਤੇ ਮੋਟੀਵੇਸ਼ਨ ਐਕਟ ਵਿਦਿਆਰਥੀਆਂ ਨੂੰ ਸੈਸ਼ਨ ਦੌਰਾਨ ਦਿਖਾਏ ਜਾਣਗੇ। ਉਹ ਸੈਸ਼ਨ ਦੀ ਕੁਝ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ, ਜਿਵੇਂ ਕਿ ਸਤੰਬਰ ਮਹੀਨੇ ਦੇ ਵਿੱਚ ਦੋ ਸੈਸ਼ਨ, ਅਕਤੂਬਰ ਦੇ ਵਿੱਚ ਚਾਰ ਸੈਸ਼ਨ, ਨਵੰਬਰ ਦੇ ਵਿੱਚ ਵੀ ਚਾਰ ਸੈਸ਼ਨ, ਤਿੰਨ ਸੈਸ਼ਨ ਦਸੰਬਰ 'ਚ ਅਤੇ ਲਾਸਟ ਵਾਲਾ ਇੱਕ ਸੈਸ਼ਨ ਜਨਵਰੀ ਦੇ ਫਸਟ ਵੀਕ ਦੇ ਵਿੱਚ ਹੋਵੇਗਾ। ਇਹ ਬੜੇ ਛੋਟੇ ਟਾਈਮ ਦੇ ਵਿੱਚ ਕਰਵਾਏ ਜਾ ਰਹੇ ਹਨ, ਜਿਸ ਦੇ ਵਿੱਚ ਇਹ ਵੀਕਲੀ ਕਲਾਸਿਸ ਕਰਿਕੂਲਮ ਦਾ ਪਾਰਟ ਹਨ, ਜਿਸ ਦਾ ਕਿ ਇਨੋਗ੍ਰੇਸ਼ਨ ਵਿਭਾਗ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਗਿਆ ਹੈ। ਇਸ ਰਾਹੀਂ welcome life ਦੇ ਪੀਰੀਅਡਾਂ ਦੇ ਵਿੱਚ ਹੀ ਵਿਦਿਆਰਥੀਆਂ ਨੂੰ ਇਹ ਵੀਡੀਓਸ ਜਾਂ ਐਕਟ ਜਾਂ ਗਤੀਵਿਧੀਆਂ ਕਰਵਾਈਆਂ ਜਾਣਗੀਆਂ, ਜਿਸ ਨਾਲ ਬੱਚੇ ਇਸ ਕੋਹੜ ਦੇ ਭੈੜੇ ਪ੍ਰਭਾਵਾਂ ਤੋਂ ਜਾਣੂ ਹੁੰਦੇ ਹੋਏ ਆਪਣੀ ਸੁਸਾਇਟੀ ਨੂੰ ਇਸ ਤੋਂ ਬਚਾਉਣ ਦੇ ਵਿੱਚ ਆਪਣੀ ਭੂਮਿਕਾ ਨਿਭਾਉਣਗੇ ਅਤੇ ਨਵੇਂ ਸਮਾਜ ਸਿਰਜਣ ਦੇ ਵਿੱਚ ਆਪਣਾ ਯੋਗ।